Waheguru ji ਕਾ khalsa, waheguru ਜੀ ਕੀ ਫਤਿਹ।
ਰਾਮਕਲੀ ਮਹੱਲਾ ਪੰਜਵਾ। ਦਾਵਾ ਅਗਨ ਰਹੇ ਹਰ ਬੂਟ, ਮਾਤ ਗਰਭ ਸੰਕਟ ਤੇ ਛੂਟ। ਹੇ ਭਾਈ, ਜਿਵੇਂ ਦਾਵਾ ਅਗਨ ਜੰਗਲ ਦੀ ਅੱਗ ਲੱਗਣ ਕਰਕੇ ਕੋਈ ਪਾਣੀ ਦੇ ਤਲਾਅ ਆਦਿ ਦੇ ਨੇੜੇ ਹਰਿਆ ਬੂਟ ਪੌਦਾ ਰਹਿ ਜਾਂਦਾ ਹੈ, ਇਸੇ ਪ੍ਰਕਾਰ ਦੁਨੀਆ ਰੂਪ ਜੰਗਲ ਦੀ ਮਾਇਆ ਰੂਪੀ ਅਗਨੀ ਵਾ ਆਪਣੇ ਮਜਬ ਦਾ ਹੰਕਾਰ, ਪਦਾਰਥਾਂ, ਪ੍ਰਭਤਾ ਆਦਿ ਦਾਅਵਿਆਂ ਤੋਂ ਰਹਿਤ ਹੋ ਕੇ ਕੋਈ ਵਿਰਲਾ ਮਹਾਤਮਾ ਹੀ ਸ਼ੁਭ ਗੁਣਾਂ ਦੀ ਹਰਿਆਵਲਤਾ ਦੇ ਸਹਿਤ ਰਹਿੰਦਾ ਹੈ। ਵਾ ਇਸ ਦੁਨੀਆ ਰੂਪੀ ਜੰਗਲ ਦੀ ਈਰਖਾ, ਕਾਲ ਵਿਕਾਰਾਂ ਰੂਪੀ ਅਗਨੀ ਵਿੱਚ ਸਾਰੇ ਜੀਵ ਮੱਚ ਰਹੇ। ਇਸ ਵਿੱਚ ਪਰਮੇਸ਼ਰ ਦਾ ਨਾਮ ਜਪ ਕੇ ਤੇ ਸਾਧ ਸੰਗਤ ਰੂਪੀ ਤਲਾਅ ਵਿੱਚ ਰਹਿ ਕੇ ਕੋਈ ਵਿਰਲਾ ਮਹਾਤਮਾ ਹੀ ਸ਼ੁਭ ਗੁਣਾਂ ਦੀ ਹਰਿਆਵਲਤਾ ਸਹਿਤ ਹਰਾ ਭਰਾ ਰਹਿੰਦਾ ਹੈ। ਜਿਵੇਂ ਜੀਵ ਮਾਂ ਦੇ ਗਰਭ ਪੇਟ ਦੇ ਸੰਕਟ ਦੁੱਖਾਂ ਤੋਂ ਨਾਮ ਦੇ ਆਸਰੇ ਛੁੱਟ ਜਾਂਦਾ ਹੈ। ਜਾ ਕਾ ਨਾਮ ਸਿਮਰਤ ਭਉ ਜਾਏ, ਤੈਸੇ ਸੰਤ ਜਨਾ ਰਾਖੈ ਹਰ ਨ ਰਾਏ। ਜਿਸ ਪਰਮੇਸ਼ਰ ਦਾ ਸਿਮਰਨ ਕਰਦਿਆਂ ਹੋਇਆਂ ਜੰਮਣ ਮਰਨ ਦਾ ਡਰ ਚਲਿਆ ਜਾਂਦਾ, ਤਿਵੇਂ ਹੀ ਉਹ ਰਾਏ ਰਾਜਾ ਪ੍ਰਕਾਸ਼ ਸਰੂਪ ਪਰਮੇਸ਼ਰ ਆਪਣੇ ਸੰਤ ਮਹਾਤਮਾ ਜਨਾਂ ਨੂੰ ਮਾਇਆ, ਈਰਖਾ, ਕਾਲ ਦੀ ਅੱਗ ਤੋਂ ਬਚਾ ਕੇ ਰੱਖਦਾ ਹੈ। ਐਸੇ ਰਾਖਨਹਾਰ ਦਇਆਲ, ਜਤ ਕਤ ਦੇਖੋ ਤੁਮ ਪ੍ਰਤਪਾਲ। ਰਹਾਉ। ਐਸੇ ਕਹੀਏ ਅਜਿਹਾ ਰੱਖਣ ਵਾਲਾ ਦਇਆਲੂ ਕਿਰਪਾਲੂ ਪਰਮੇਸ਼ਰ ਉਹ ਦਇਆ ਦਾ ਘਰ ਹੈ। ਇਸ ਲਈ ਉਸ ਦੇ ਸਨਮੁਖ ਇਉਂ ਬੇਨਤੀ ਕਰੀਏ ਕਿ ਹੇ ਪਰਮੇਸ਼ਰ, ਜਿੱਥੇ ਕਿਥੇ ਵੀ ਦੇਖਦੇ ਹਾਂ ਉੱਥੇ ਤੂੰ ਆਪ ਹੀ ਸਾਰਿਆਂ ਦੇ ਪ੍ਰਤ ਤਾਈਂ ਪਾਲ ਪਾਲਣਾ ਕਰਨ ਵਾਲਾ ਹੈ। ਰਹਾਉ। ਜਲ ਪੀਵਤ ਜਿਉ ਤਿਖਾ ਮਿਟੰਤ, ਤਨ ਬਿਗਸੈ ਗ੍ਰਿਹ ਆਵਤ ਕੰਤ। ਪਾਣੀ ਪੀਣ ਨਾਲ ਜਿਵੇਂ ਪਿਆਸੇ ਪੁਰਖ ਦੀ ਤ੍ਰੇਹ ਮਿਟ ਜਾਂਦੀ ਹੈ, ਇਸੇ ਪ੍ਰਕਾਰ ਪ੍ਰੇਮ ਰੂਪ ਜਲ ਪੀ ਕੇ ਦਰਸ਼ਨਾਂ ਦੇ ਪਿਆਸੇ ਜਗਿਆਸੂ ਜਨਾਂ ਦੀ ਤਰਸ਼ਨਾ ਜਿਹੜੀ ਦਰਸ਼ਨਾਂ ਰੂਪੀ ਤ੍ਰੇਹ ਹੁੰਦੀ ਉਹ ਮਿਟ ਜਾਂਦੀ ਹੈ। ਜਿਵੇਂ ਪਰਦੇਸ ਗਏ ਕੰਤ ਪਤੀ ਦੇ ਗ੍ਰਹਿ ਘਰ ਆਉਣ ਕਰਕੇ ਧੰਨ ਇਸਤਰੀ ਬਿਗਸੈ ਪ੍ਰਸੰਨ ਹੋ ਜਾਂਦੀ ਹੈ, ਇਸੇ ਪ੍ਰਕਾਰ ਜਦ ਸਾਖੀ ਚੇਤਨ ਪਤੀ ਪਰਮੇਸ਼ਰ ਹਿਰਦੇ ਰੂਪੀ ਘਰ ਵਿੱਚ ਆ ਕੇ ਸਾਖਿਆਤ ਹੋ ਜਾਂਦਾ ਹੈ, ਤਾਂ ਜਗਿਆਸੂ ਰੂਪ ਇਸਤਰੀ ਵਾ ਬਿਰਤੀ ਰੂਪ ਇਸਤਰੀ ਪ੍ਰਸੰਨਤਾ ਦੇ ਸਹਿਤ ਹੋ ਜਾਂਦੀ ਹੈ। ਲੋਭੀ ਕਾ ਧਨ ਪ੍ਰਾਣ ਆਧਾਰ, ਤਿਉ ਹਰ ਜਨ ਹਰ ਹਰ ਨਾਮ ਪਿਆਰ। ਜਿਵੇਂ ਲੋਭੀ ਲਾਲਚੀ ਪੁਰਖ ਦਾ ਪ੍ਰਾਣ ਜਿੰਦ ਜ਼ਿੰਦਗੀ ਦਾ ਆਧਾਰ ਆਸਰਾ ਧਨ ਹੁੰਦਾ ਹੈ, ਤਿਵੇਂ ਹਰ ਜਨ ਪਰਮੇਸ਼ਰ ਦੇ ਪਿਆਰੇ ਸੇਵਕਾਂ ਦਾ ਹਰੀ ਹਰ ਪਰਮੇਸ਼ਰ ਦੇ ਨਾਮ ਨਾਲ ਹੀ ਪ੍ਰੇਮ ਪਿਆਰ ਹੁੰਦਾ ਹੈ।
ਕਿਰਸਾਨੀ ਜਿਉ ਰਾਖੈ ਰਖਵਾਲਾ, ਮਾਤ ਪਿਤਾ ਦਇਆ ਜਿਉ ਬਾਲਾ। ਕਿਰਸਾਨੀ ਤੋਂ ਭਾਵ ਖੇਤ ਦੀ ਜਿਵੇਂ ਰੱਖਿਆ ਕਰਨ ਵਾਲਾ ਪੁਰਖ ਰੱਖਿਆ ਕਰਦਾ ਹੈ, ਇਸੇ ਪ੍ਰਕਾਰ ਸਿੱਖਾਂ ਦੀ ਸ਼ੁਭ ਗੁਣਾਂ ਰੂਪੀ ਖੇਤੀ ਦੀ ਰੱਖਿਆ ਕਰਨ ਵਾਲਾ ਗੁਰੂ ਆਪ ਰੱਖਿਆ ਕਰਦਾ ਹੈ। ਮਾਤਾ ਮਾਂ ਤੇ ਪਿਤਾ ਪਿਓ ਜਿਵੇਂ ਬਾਲਾ ਬੱਚੇ ਉੱਤੇ ਤਰਸ ਕਰਦੇ ਆ, ਇਸੇ ਪ੍ਰਕਾਰ ਮਾਤਾ ਪਿਤਾ ਦੀ ਨਿਆਈਂ ਪਰਮੇਸ਼ਰ ਆਪਣੇ ਜਗਿਆਸੂ ਰੂਪ ਬਾਲਕਾਂ ਉੱਤੇ ਦਇਆ ਦ੍ਰਿਸ਼ਟੀ ਕਰਦਾ ਹੈ। ਪ੍ਰੀਤਮ ਦੇਖ ਪ੍ਰੀਤਮ ਮਿਲ ਜਾਏ, ਤਿਉ ਹਰ ਜਨ ਰਾਖੈ ਕੰਠ ਲਾਏ। ਜਿਵੇਂ ਕੋਈ ਆਪਣੇ ਵਿਛੜੇ ਹੋਏ ਪ੍ਰੀਤਮ ਪਿਆਰੇ ਸੱਜਣ ਨੂੰ ਵੇਖ ਕੇ ਉਸ ਪ੍ਰੀਤਮ ਪਿਆਰੇ ਸੱਜਣ ਨਾਲ ਪਿਆਰ ਨਾਲ ਮਿਲ ਜਾਂਦਾ ਹੈ, ਤਿਵੇਂ ਹਰ ਜਨ ਪਰਮੇਸ਼ਰ ਆਪਣੇ ਪਿਆਰੇ ਸੇਵਕਾਂ ਭਗਤ ਜਨਾਂ ਨੂੰ ਆਪਣੇ ਕੰਠ ਗਲ ਨਾਲ ਲਾ ਕੇ ਰੱਖਣਾ ਕਰਦਾ ਹੈ। ਜਿਉ ਅੰਧਲੇ ਪੇਖਤ ਹੋਏ ਆਨੰਦ, ਗੂੰਗਾ ਭਗਤ ਗਾਵੈ ਬਹੁ ਛੰਦ। ਜਿਵੇਂ ਪਾਤਸ਼ਾਹ ਫਰਮਾਉਂਦੇ ਕਿ ਨਿਗਾਹ ਤੋਂ ਹੀਣੇ ਪੁਰਖ, ਅੱਖਾਂ ਤੋਂ ਭਾਵ ਨੇਤਰਹੀਣ ਪੁਰਖ ਦੀਆਂ ਜਦ ਅੱਖਾਂ ਵੇਖਣ ਲੱਗ ਜਾਣ ਤਾਂ ਉਹ ਵੇਖ ਕੇ ਬੜਾ ਆਨੰਦਿਤ ਹੁੰਦਾ ਹੈ। ਇਸੇ ਪ੍ਰਕਾਰ ਜੇਕਰ ਵਿਰਾਗ ਵਿਵੇਕ ਰੂਪੀ ਨੇਤਰਾਂ ਵਿੱਚ ਵਿਚਾਰ ਰੂਪੀ ਨਿਗਾਹ ਤੋਂ ਹੀਣੇ ਅਗਿਆਨੀ ਪੁਰਖ ਨੂੰ ਬ੍ਰਹਮ ਸਰੂਪ ਪ੍ਰਗਟ ਹੋ ਕੇ ਦਿਸ ਪਵੇ ਤਾਂ ਉਹ ਬ੍ਰਹਮ ਨੂੰ ਵੇਖ ਕੇ ਆਨੰਦਿਤ ਹੋ ਜਾਂਦਾ ਹੈ। ਜਿਵੇਂ ਗੂੰਗਾ ਬੋਲਣ ਸ਼ਕਤੀ ਤੋਂ ਰਹਿਤ ਪੁਰਖ ਬਕਤਾ ਉਚਾਰਨ ਕਰਨ ਵਾਲਾ ਹੋ ਕੇ ਬਹੁਤੇ ਛੰਦਾਂ ਨੂੰ ਗਾਉਣ ਲੱਗ ਜਾਵੇ ਤਾਂ ਉਹ ਬੜਾ ਖੁਸ਼ ਪ੍ਰਸੰਨ ਹੁੰਦਾ ਹੈ। ਇਸੇ ਪ੍ਰਕਾਰ ਜੋ ਜਗਿਆਸੂ ਜਨ ਪ੍ਰੀਤ ਰੂਪ ਜ਼ੁਬਾਨ ਤੋਂ ਬਗੈਰ ਹੁੰਦਾ, ਜੇਕਰ ਉਸ ਦੀ ਪ੍ਰੀਤ ਰੂਪੀ ਜ਼ੁਬਾਨ ਚੱਲ ਪਵੇ ਤਾਂ ਉਹ ਪਰਮੇਸ਼ਰ ਦੇ ਛੰਦ ਜਸ ਨੂੰ ਗਾਇਨ ਕਰਕੇ ਬੜਾ ਖਿੜਦਾ ਹੈ, ਬਹੁਤ ਪ੍ਰਸੰਨ ਹੁੰਦਾ ਹੈ। ਪਿੰਗਲ ਪਰਬਤ ਪਰਤੇ ਪਾਰ, ਹਰ ਕੈ ਨਾਮ ਸਗਲ ਉਧਾਰ। ਜਿਵੇਂ ਪਿੰਗਲ ਪੈਰਾਂ ਤੋਂ ਹੀਣਾ ਤੇ ਤਰਨ ਤੋਂ ਅਸਮਰੱਥ ਪੁਰਖ ਪਹਾੜ ਤੋਂ ਪਰਤੇ ਪਾਰ ਲੰਘ ਜਾਵੇ ਤਾਂ ਬਹੁਤਾ ਪ੍ਰਸੰਨ ਹੁੰਦਾ ਹੈ। ਇਸੇ ਪ੍ਰਕਾਰ ਪਾਤਸ਼ਾਹ ਫਰਮਾਉਂਦੇ, ਸਾਧਨਾ ਰੂਪੀ ਪੈਰਾਂ ਤੋਂ ਹੀਣਾ ਪੁਰਖ ਗਿਆਨ ਰੂਪੀ ਪਰਬਤ ਤੋਂ ਪਾਰ ਪੈ ਜਾਵੇ ਤਾਂ ਬਹੁਤ ਆਨੰਦਿਤ ਖੁਸ਼ ਹੁੰਦਾ ਹੈ। ਇਸੇ ਤਰ੍ਹਾਂ ਪਰਮੇਸ਼ਰ ਦੇ ਨਾਮ ਜਪਣ ਨਾਲ ਸਾਰਿਆਂ ਦਾ ਉਧਾਰ ਪਾਰ ਉਤਾਰਾ ਹੋ ਜਾਂਦਾ ਹੈ। ਜਿਉ ਪਾਵਕ ਸੰਗ ਸੀਤ ਕੋ ਨਾਸ, ਐਸੇ ਪ੍ਰਾਸ਼ਤ ਸੰਤ ਸੰਗ ਬਿਨਾਸ। ਪਾਤਸ਼ਾਹ ਫਰਮਾਉਂਦੇ, ਜਿਵੇਂ ਪਾਵਕ ਅੱਗ ਦੇ ਬਾਲਣ ਨਾਲ ਸਰਦੀ ਦੇ ਮੌਸਮ ਦੀ ਜਿਹੜੀ ਸੀਤ ਠੰਡੇ ਪਾਲੇ ਦਾ ਨਾਸ਼ ਹੋ ਜਾਂਦਾ ਹੈ, ਠੰਡ ਖਤਮ ਹੋ ਜਾਂਦੀ, ਇਸੇ ਪ੍ਰਕਾਰ ਮਹਾਤਮਾ ਜਨਾਂ ਵਾ ਸਾਂਤ ਆਤਮਾ ਵਾਲੇ ਗੁਰਾਂ ਦੇ ਸਾਥ ਕਰਕੇ ਵਾ ਗੁਰਾਂ ਦੀ ਸੰਗਤ ਕਰਕੇ ਸਾਰੇ ਪ੍ਰਾਸ਼ਿਤ ਪਾਪ ਨਾਸ਼ ਹੋ ਜਾਂਦੇ ਆ।
ਜਿਉ ਸਾਬਨ ਕਾਪਰ ਊਜਲ ਹੋਤ, ਨਾਮ ਜਪਤ ਸਭ ਭਰਮ ਭਉ ਖੋਤ। ਜਿਸ ਤਰ੍ਹਾਂ ਸਾਬਣ ਦੇ ਨਾਲ ਕੱਪੜਾ ਉਜਲਾ ਚਿੱਟਾ ਮੈਲ ਤੋਂ ਰਹਿਤ ਹੋ ਜਾਂਦਾ, ਇਸੇ ਪ੍ਰਕਾਰ ਨਾਮ ਰੂਪੀ ਸਾਬਣ, ਪ੍ਰੇਮ ਰੂਪੀ ਪਾਣੀ, ਨਿਸ਼ਚੈ ਰੂਪੀ ਪਟੜਾ, ਉਕਤੀਆਂ ਜੁਗਤੀਆਂ ਰੂਪ ਮੁੱਕੀਆਂ ਦੇ ਨਾਲ ਮਨ ਰੂਪੀ ਬਸਤਰ ਨੂੰ ਸਾਫ਼ ਸ਼ੁੱਧ ਕਰ ਲਈਦਾ ਹੈ। ਤਿਵੇਂ ਪਰਮੇਸ਼ਰ ਦਾ ਨਾਮ ਜਪਣ ਕਰਕੇ ਸਾਰਾ ਭਰਮ ਭਉ ਤੇ ਡਰ ਖੋਤ ਖੋਇਆ ਨਾਸ਼ ਹੋ ਜਾਂਦਾ ਹੈ। ਜਿਉ ਚੱਕਵੀ ਸੂਰਜ ਕੀ ਆਸ, ਜਿਉ ਚਾਤ੍ਰਿਕ ਬੂੰਦ ਕੀ ਪਿਆਸ। ਜਿਸ ਪ੍ਰਕਾਰ ਚੱਕਵੀ ਨੂੰ ਸੂਰਜ ਦੇ ਚੜ੍ਹਨ ਦੀ ਆਸਾ ਉਮੀਦ ਲੱਗੀ ਰਹਿੰਦੀ ਹੈ ਕਿ ਸੂਰਜ ਦੇ ਚੜ੍ਹਨ ਤੋਂ ਮੇਰਾ ਚੱਕਵੇ ਨਾਲ ਮਿਲਾਪ ਹੋ ਜਾਵੇਗਾ, ਇਸੇ ਪ੍ਰਕਾਰ ਜਗਿਆਸੂ ਜਨ ਦੀ ਜਿੰਦ ਰੂਪ ਚੱਕਵੀ ਨੂੰ ਗੁਰੂ ਰੂਪ ਸੂਰਜ ਦੇ ਚੜ੍ਹਨ ਦੀ ਉਮੀਦ ਲੱਗੀ ਰਹਿੰਦੀ ਹੈ ਕਿ ਗੁਰੂ ਰੂਪ ਸੂਰਜ ਚੜ੍ਹਨ ਤੋਂ ਮੇਰਾ ਪਰਮੇਸ਼ਰ ਰੂਪ ਚੱਕਵੇ ਨਾਲ ਪਿਆਰ ਮਿਲਾਪ ਹੋ ਜਾਵੇਗਾ। ਜਿਵੇਂ ਚਾਤ੍ਰਿਕ ਬੰਬੀਹੇ ਨੂੰ ਸਵਾਂਤੀ ਬੂੰਦ ਦੀ ਪਿਆਸ ਤ੍ਰੇਹ ਲੱਗੀ ਰਹਿੰਦੀ, ਤਿਵੇਂ ਉੱਤਮ ਅਧਿਕਾਰੀ ਦੇ ਚਿੱਤ ਰੂਪ ਬੰਬੀਹੇ ਨੂੰ ਪਰਮੇਸ਼ਰ ਨਾਲ ਅਭੇਦਤਾ ਰੂਪੀ ਵਾ ਏਕਤਾ ਰੂਪੀ ਸਵਾਂਤੀ ਬੂੰਦ ਦੀ ਪਿਆਸ ਲੱਗੀ ਰਹਿੰਦੀ ਹੈ। ਜਿਉ ਕੁਰੰਕ ਨਾਦ ਕਰਨ ਸਮਾਨੇ, ਹਾਂ ਜਿਵੇਂ ਕੁਰੰਕ ਹਿਰਨ ਦੇ ਕਰਨ ਕੰਨਾਂ ਵਿੱਚ ਘੰਡੇ ਹੇੜੇ ਦਾ ਨਾਦ ਸ਼ਬਦ ਸਮਾਨੇ ਸਮਾਇਆ ਰਹਿੰਦਾ ਵਾ ਕੰਨਾਂ ਵਿੱਚ ਘੰਡੇ ਹੇੜੇ ਦਾ ਸ਼ਬਦ ਸਮਾਉਣ ਕਰਕੇ ਆਨੰਦਿਤ ਹੁੰਦਾ ਹੈ, ਇਸੇ ਪ੍ਰਕਾਰ ਜਗਿਆਸੂ ਦੇ ਚਿੱਤ ਰੂਪ ਹਿਰਨ ਦੇ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਵਿੱਚ ਮਹਾਂਵਾਕਾਂ ਰੂਪ ਘੰਡੇ ਹੇੜੇ ਦਾ ਸ਼ਬਦ ਸਮਾਇਆ ਹੀ ਰਹਿੰਦਾ ਹੈ। ਤਿਉ ਹਰ ਨਾਮ ਹਰ ਜਨ ਮਨਹਿ ਸੁਖਾਨੇ, ਤਿਵੇਂ ਹੀ ਪਰਮੇਸ਼ਰ ਦਾ ਨਾਮ ਹਰ ਜਨ ਪਰਮੇਸ਼ਰ ਦੇ ਦਾਸਾਂ ਭਗਤਾਂ ਦੇ ਮਨਹਿ ਚਿੱਤ ਵਿੱਚ ਸੁਖਾਨੇ ਚੰਗਾ ਲੱਗਦਾ ਹੈ। ਤੁਮਰੀ ਕਿਰਪਾ ਤੇ ਲਾਗੀ ਪ੍ਰੀਤ, ਦਇਆਲ ਭਏ ਤਾ ਆਏ ਚੀਤ। ਹੇ ਪਰਮੇਸ਼ਰ, ਆਪ ਜੀ ਦੀ ਕਿਰਪਾ ਦਇਆ ਦ੍ਰਿਸ਼ਟੀ ਤੋਂ ਹੀ ਸਾਡੇ ਅੰਦਰ ਤੇਰੀ ਪ੍ਰਾਪਤੀ ਵਾਲੀ ਪ੍ਰੀਤ ਪ੍ਰੀਤੀ ਲੱਗੀ ਹੈ। ਹੇ ਪਰਮੇਸ਼ਰ, ਜਦ ਆਪ ਜੀ ਪੂਰਬਲੇ ਨਿਸ਼ਕਾਮ ਕਰਮਾਂ ਦੇ ਪ੍ਰੇਰੇ ਹੋਏ ਸਾਡੇ ਉੱਤੇ ਦਿਆਲੂ ਕਿਰਪਾਲੂ ਹੋਏ ਹੋ ਤਾਂ ਸਤਿਗੁਰੂ ਜੀ ਮਿਲੇ, ਅਤੇ ਜਦ ਸਤਿਗੁਰੂ ਜੀ ਦਿਆਲੂ ਹੋਏ ਤਦ ਹੀ ਆਪ ਜੀ ਸਾਡੇ ਚੀਤ ਚੇਤੇ ਆਏ ਹੋ। ਦਇਆ ਧਾਰੀ ਤਿਨ ਧਾਰਨ ਹਾਰ, ਬੰਧਨ ਤੇ ਹੋਈ ਛੁਟਕਾਰ। ਤਿਸ ਦਇਆ ਧਾਰਨ ਹਾਰ ਧਾਰਨ ਵਾਲੇ ਸਤਿਗੁਰੂ ਨੇ ਜਦ ਮਿਹਰ ਦੀ ਦ੍ਰਿਸ਼ਟੀ ਧਾਰਨਾ ਕੀਤੀ ਤਦ ਕਰਤਾ ਭੋਗਤਾ ਹੰਗਤਾ ਮਮਤਾ ਆਦਿਕ ਬੰਧਨ ਜੰਜਾਲਾਂ ਤੋਂ ਸਾਡੀ ਛੁਟਕਾਰ ਖਲਾਸੀ ਹੋ ਗਈ।
ਸਭ ਥਾਨ ਦੇਖੇ ਨੈਣ ਅਲੋਏ, ਤਿਸ ਬਿਨ ਦੂਜਾ ਅਵਰ ਨ ਕੋਇ। ਅਸੀਂ ਨੈਣ ਨੇਤਰਾਂ ਨਾਲ ਅਲੋਏ ਕਹੀਏ ਵੇਖ ਕੇ ਸਾਰੇ ਥਾਂ ਸਥਾਨ ਵੇਖਣਾ ਕੀਤੇ ਆ, ਉਹ ਸਾਰਿਆਂ ਥਾਨਾਂ ਵਿੱਚ ਦੇਖਣਾ ਕੀਤਾ ਹੈ। ਵਾ ਅਲੋਏ ਕਹੀਏ ਆ ਨਾਮ ਵਿਸ਼ੇਸ਼ ਕਰਕੇ ਮਨ ਬੁੱਧ ਰੂਪ ਪਰੋਖ ਅਪਰੋਖ ਗਿਆਨ ਰੂਪ ਵਾ ਵੈਰਾਗ ਵਿਵੇਕ ਰੂਪ ਨੇਤਰਾਂ ਨਾਲ ਲੋਏ ਕਹੀਏ ਵੇਖਣਾ ਕੀਤਾ ਹੈ। ਵਾ ਅਸੀਂ ਸਾਰਿਆਂ ਸਥਾਨਾਂ ਵਿੱਚ ਵੇਖਣਾ ਕੀਤਾ ਹੈ। ਉਹ ਦੇਖੇ ਦ੍ਰਿਸ਼ਟਾ ਰੂਪ ਹੈ, ਸਾਰਿਆਂ ਨੂੰ ਨੇਤਰਾਂ ਨਾਲ ਦੇਖਣ ਵਾਲਾ ਤੇ ਅਲੋਏ ਅਲੌਕਿਕ ਸਰੂਪ ਹੈ। ਉਸ ਪਰਮੇਸ਼ਰ ਤੋਂ ਬਗੈਰ ਹੋਰ ਦੂਸਰਾ ਕੋਈ ਨਹੀਂ ਹੈ। ਭਰਮ ਭੈ ਛੂਟੇ ਗੁਰ ਪ੍ਰਸਾਦ, ਨਾਨਕ ਪੇਖਿਓ ਸਭ ਬਿਸਮਾਦ। ਗੁਰ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਸਦਕਾ ਪੰਜ ਪ੍ਰਕਾਰ ਦੇ ਭਰਮ ਤੇ ਸੱਤ ਪ੍ਰਕਾਰ ਦੇ ਭੈ ਡਰ ਤੋਂ ਛੁਟਕਾਰਾ ਪਾਉਣਾ ਕੀਤਾ ਹੈ। ਅਤੇ ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਗੁਰਾਂ ਦੀ ਕਿਰਪਾ ਸਦਕਾ ਸਾਰਿਆਂ ਵਿੱਚ ਬਿਸਮਾਦ ਅਚਰਜ ਸਰੂਪ ਪਰਮੇਸ਼ਰ ਵੇਖਣਾ ਕੀਤਾ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।